ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਦੇ ਰਾਜ ਵਾਲੇ ਸੂਬਿਆਂ ਦੇ ਵਿੱਚ ਇੱਕ ਦੌੜ ਲੱਗੀ ਹੋਈ ਹੈ ਵੀ ਕਿਹੜੇ ਸੂਬੇ ਦੇ ਵਿੱਚ ਮੁਸਲਮਾਨ ਵਿਰੋਧੀ ਪ੍ਰਚਾਰ ਤੇ ਝੜੱਪਾਂ ਤੇ ਦੰਗੇ ਫਸਾਦ ਵੱਧ ਹੁੰਦੇ ਹੈ। ਯੂਪੀ ਵਾਲਾ ਮੁੱਖ ਮੰਤਰੀ ਕਹਿੰਦਾ ਮੇਰੀ ਝੰਡੀ ਹੈ, ਉਧਰੋਂ ਅਸਾਮ ਵਾਲਾ ਜਿਹੜਾ ਹਿਮੰਤ ਬਿਸਵਾ ਸ਼ਰਮਾ ਕੋਈ ਮੌਕਾ ਨਹੀਂ ਜਾਣ ਦਿੰਦਾ ਜਦੋਂ ਉਹਨਾਂ ਨੇ ਮੁਸਲਮਾਨਾਂ ਵਿਰੁੱਧ ਆਪਣਾ ਗੁੱਸਾ ਨਾ ਕੱਢਣਾ ਹੋਵੇ। ਤੇ ਮਹਾਂਰਾਸ਼ਟਰ ਅੱਜ ਕੱਲ੍ਹ ਇਸ ਦੌੜ ਦੇ ਵਿੱਚ ਨਵਾਂ ਸ਼ਾਮਲ ਹੋਇਆ ਹੋਇਆ ਹੈ ਤੇ ਉੱਥੇ ਜਿਹੜੇ ਅਮਨ ਸ਼ਾਂਤੀ ਨਾਲ ਰਹਿੰਦੇ ਲੋਕ ਹੈ, ਉਹਨਾਂ ਨੂੰ ਦੰਗੇ ਫਸਾਦੀਆਂ ਦੇ ਵਿੱਚ ਤਬਦੀਲ ਕੀਤਾ ਜਾ ਰਿਹਾ ਹੈ। ਉੱਥੋਂ ਦਾ ਇੱਕ ਮੰਤਰੀ ਨਿਤੇਸ਼ ਰਾਣੇ ਹਰ ਰੋਜ਼ ਕੋਈ ਨਾ ਕੋਈ ਬਿਆਨ ਮੁਸਲਮਾਨ ਵਿਰੋਧੀ ਦਿੰਦਾ ਹੈ। ਤੇ ਇਸੇ ਤਰ੍ਹਾਂ ਨਾਲ ਤੇਲੰਗਾਨਾ ਦੇ ਵਿੱਚ ਰਾਜਾ ਸਿੰਘ ਬਣਿਆ ਹੋਇਆ, ਹਾਲਾਂਕਿ ਉੱਥੇ ਸਰਕਾਰ ਦੂਜਿਆਂ ਦੀ ਹੈ, ਪਰ ਉਹ ਵੀ ਕੋਈ ਮੌਕਾ ਨਹੀਂ ਗਵਾਉਂਦਾ ਫਿਰਕਾ ਪ੍ਰਸਤੀ ਫੈਲਾਉਣ ਦੇ ਵਿੱਚ। ਇਸ ਸੰਦਰਭ ਦੇ ਵਿੱਚ ਦਾ ਵਾਇਰ ਹਿੰਦੀ ਦੀ ਰਿਪੋਰਟ ਦੇ ਵਿੱਚ ਉਹਨਾਂ ਨੇ PTI ਦੇ ਹਵਾਲੇ ਨਾਲ ਇਹ ਦੱਸਿਆ ਕਿ ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਵੀ ਜਨਵਰੀ ਤੋਂ ਲੈ ਕੇ ਹੁਣ ਤੱਕ ਮਹਾਂਰਾਸ਼ਟਰ ਦੇ ਵਿੱਚ 823 ਜਿਹੜੇ ਹੈ ਉਹ ਸੰਪਰਦਾਇਕ ਘਟਨਾਵਾਂ ਵਾਪਰੀਆਂ ਨੇ, 823 ਸੰਪਰਦਾਇਕ ਇੱਕ ਦੂਜੇ ਦੇ ਫਿਰਕੂ। ਤੇ ਉਹਦੇ ਲਈ ਉਹਨੇ ਦੱਸਿਆ ਵੀ ਜਨਵਰੀ ਦੇ ਵਿੱਚ 156 ਮਾਮਲੇ ਦਰਜ ਹੋਏ ਹੈ ਤੇ ਫਰਵਰੀ ਦੇ ਵਿੱਚ 99, ਮਾਰਚ ਦੇ ਵਿੱਚ 78 ਹੋ ਗਏ ਹੁਣ ਤੱਕ, ਅਜੇ ਮਾਰਚ ਪੂਰਾ ਨਹੀਂ ਹੋਇਆ। ਤੇ ਇਸ ਤਰ੍ਹਾਂ 102 ਮਾਮਲੇ ਹੋਰ ਇਸ ਤਰ੍ਹਾਂ ਧਾਰਮਿਕ ਦੁਰਘਟਨਾਵਾਂ ਦੇ ਹੋਏ ਹੈ ਦਰਜ। ਕੁੱਲ ਟੋਟਲ ਮਿਲਾ ਕੇ 823 ਘਟਨਾਵਾਂ ਅਜਿਹੀਆਂ ਹੋਈਆਂ ਨੇ। ਤੇ ਆ ਨਾਗਪੁਰ ਵਾਲੀਆਂ ਘਟਨਾਵਾਂ ਤਾਜ਼ੀਆਂ ਨੇ, ਇਹਦੇ ਵਿੱਚ ਇਹ ਵੀ ਸ਼ਾਮਲ ਨੇ। ਤੇ ਜਾਣੀ ਪੂਰਾ ਜ਼ੋਰ ਲੱਗਿਆ ਹੋਇਆ ਹੈ ਕਿ ਇਹ ਫਿਰਕੂ ਘਟਨਾਵਾਂ ਹੋਣ। ਦੂਜੇ ਬੰਨੇ ਕੱਲ੍ਹ ਦਾ ਸਾਰੀਆਂ ਅਖਬਾਰਾਂ ਦੇ ਵਿੱਚ ਹੀ BJP ਦਾ ਜਿਹੜਾ ਮਿਨੋਰਿਟੀ ਸੈੱਲ ਦਾ ਇੰਚਾਰਜ ਹੈਗਾ, ਉਸ ਨੇ ਇੱਕ ਜਿਹੜਾ ਜਮਾਲ ਸਦੀਕੀ, ਉਹਨੇ ਇੱਕ ਬਿਆਨ ਦਿੱਤਾ ਹੈ ਕਿ ਵੀ ਅਸੀਂ ਜਿਹੜੇ ਆ ਤਿੰਨ ਤਿਉਹਾਰ ਆ ਰਹੇ ਹੈ, 31 ਤਰੀਕ ਨੂੰ ਮੁਸਲਮਾਨਾਂ ਦਾ ਤਿਉਹਾਰ ਈਦ ਆ ਰਿਹਾ ਹੈ, 14 ਤਰੀਕ ਨੂੰ ਵਿਸਾਖੀ ਆ ਰਹੀ ਹੈ। ਸਿੱਖ ਉਹਨੂੰ, ਵੈਸੇ ਤਾਂ ਵਿਸਾਖੀ ਨੂੰ ਅਸੀਂ ਕਈ ਤਰ੍ਹਾਂ ਨਾਲ ਮਨਾਉਂਦੇ ਹਾਂ, ਉਹਦੇ 'ਚ ਖਾਲਸਾ ਪੰਥ ਦੀ ਸਾਜਨਾ ਵੀ ਸ਼ਾਮਲ ਹੁੰਦੀ ਹੈ। ਉਹ ਵੱਡਾ ਤਿਉਹਾਰ ਹੈ ਸਿੱਖਾਂ ਦੇ ਤੌਰ ਤੇ, ਪੰਜਾਬੀਆਂ ਦੇ ਤੌਰ ਤੇ ਹੋਰ ਵੱਡਾ ਤਿਉਹਾਰ ਸਾਡੇ ਵਿਸਾਖੀ ਖੁਦ ਵੀ ਹੈਗੀ ਪਹਿਲਾਂ ਤੋਂ ਹੀ। ਤੇ ਕਿਉਂਕਿ ਖਾਲਸਾ ਪੰਥ ਦੀ ਸਾਜਨਾ ਵਿਸਾਖੀ ਦੇ ਦਿਨ ਤੇ ਹੋਈ ਸੀ, ਵਿਸਾਖੀ ਤਾਂ ਪਹਿਲਾਂ ਤੋਂ ਮਨਾਈ ਜਾ ਰਹੀ ਸੀ, ਤੇ ਇਹ ਇੱਕ ਨਵੀਂ ਘਟਨਾ, ਬਹੁਤ ਵੱਡੀ ਇਤਿਹਾਸਕ ਘਟਨਾ ਸੀ ਖਾਲਸਾ ਪੰਥ ਦੀ ਸਿਰਜਣਾ। ਸੋ 14 ਅਪ੍ਰੈਲ ਨੂੰ ਉਹ ਵਿਸਾਖੀ ਦਾ ਦਿਨ ਸਿੱਖਾਂ ਦੇ ਲਈ ਚੁਣਿਆ ਉਹਨਾਂ ਨੇ ਜਾਣੀ ਆਪਦੇ ਤੌਰ ਤੇ। ਤੇ ਇਸ ਤਰ੍ਹਾਂ ਨਾਲ 20 ਅਪ੍ਰੈਲ ਨੂੰ ਜਿਹੜਾ ਈਸਟਰ ਹੈ, ਈਸਾਈਆਂ ਦਾ ਤਿਉਹਾਰ। ਵੀ ਜਿਹੜੀ ਜਿੰਨੀਆਂ ਤਿੰਨ ਵੱਡੀਆਂ ਧਾਰਮਿਕ ਘੱਟ ਗਿਣਤੀਆਂ ਨੇ, ਮੁਸਲਮਾਨ, ਸਿੱਖ ਤੇ ਈਸਾਈ, ਇਹਨਾਂ ਨੂੰ ਸੌਗਾਤ ਏ ਮੋਦੀ ਦਿੱਤਾ ਜਾਊਗਾ। ਮੋਦੀ ਵੱਲੋਂ ਸੌਗਾਤ, ਮੋਦੀ ਵੱਲੋਂ ਇੱਕ ਤੋਹਫੇ ਦਿੱਤੇ ਜਾਣਗੇ। ਉਹਦੇ ਲਈ ਉਹ ਦੱਸਦੇ ਆ ਵੀ ਅਸੀਂ 32,000 ਵਲੰਟੀਅਰ ਤਿਆਰ ਕੀਤੇ ਹੈ। ਇਹ ਵਲੰਟੀਅਰ 100 ਅੱਡ-ਅੱਡ ਧਰਮਾਂ ਦੇ ਲੋਕਾਂ ਨੂੰ ਮਿਲਣਗੇ, ਜਾਣੀ 100 ਘਰਾਂ 'ਚ ਜਾਣਗੇ ਤੇ ਉਹਨਾਂ ਨੂੰ ਜਿਹੜੀ ਉਹ ਕਿੱਟ ਹੈਗੀ ਮੋਦੀ ਦੀ, ਸੌਗਾਤ ਏ ਮੋਦੀ ਦੀ ਕਿੱਟ, ਉਹ ਪੇਸ਼ ਕਰਨਗੇ। ਉਸ ਕਿੱਟ ਦੇ ਵਿੱਚ ਕੁਛ ਡਰਾਈ ਫਰੂਟ ਹੋਣੇ ਹੈ, ਛੋਲਿਆਂ ਦੀ ਦਾਲ ਹੋਣੀ ਹੈ ਤੇ ਛੋਲਿਆਂ ਦਾ ਆਟਾ ਹੋਊਗਾ, ਸੂਜੀ ਹੋਊ, ਚੀਨੀ ਹੋਊ, ਸਲਵਾਰ ਕਮੀਜ਼ ਦਾ ਇੱਕ ਸੈੱਟ ਹੋਊਗਾ ਵਗੈਰਾ, ਇਹ ਚੀਜ਼ਾਂ ਹੋਣਗੀਆਂ। ਲੋਕ ਇਹ ਕਹਿ ਰਹੇ ਆ, ਜਿਹੜੇ ਰਾਜਨੀਤਿਕ ਵਿਸ਼ਲੇਸ਼ਕ ਹੈ, ਵੀ ਜਿਹੜਾ ਵਕਫ ਬਿੱਲ, ਜਿਹੜਾ ਅਮੈਂਡਮੈਂਟ ਬਿੱਲ ਕੇਂਦਰ ਸਰਕਾਰ ਨੇ ਲਿਆਂਦਾ ਹੈ, ਜਿਹਦੇ ਨਾਲ ਮੁਸਲਮਾਨ ਬਹੁਤ ਨਾਰਾਜ਼ ਹੈ, ਇੰਨੇ ਨਾਰਾਜ਼ ਹੈ ਕਿ ਬਿਹਾਰ ਦੇ ਵਿੱਚ ਮੁੱਖ ਮੰਤਰੀ ਨਿਤੀਸ਼ ਕੁਮਾਰ ਹਰ ਸਾਲ ਇਫਤਾਰ ਪਾਰਟੀ ਕਰਦਾ ਹੈ ਈਦ ਦੇ ਸੰਬੰਧ ਦੇ ਵਿੱਚ। ਉੱਥੋਂ ਦੇ ਮੁਸਲਮਾਨ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਨੇ ਉਸ ਇਫਤਾਰ ਪਾਰਟੀ ਦਾ ਬਾਈਕਾਟ ਕਰ ਦਿੱਤਾ ਤੇ ਖੁੱਲ੍ਹੀ ਚਿੱਠੀ ਉਹਨੂੰ ਲਿਖੀ ਹੈ ਕਿ ਵੀ ਤੂੰ ਜਿਹੜਾ ਹੈ ਉਹ ਤੂੰ ਸੈਕੂਲਰ ਹੋਣ ਦੇ ਤੌਰ ਤੇ ਸਾਤੋਂ ਵੋਟਾਂ ਲਈਆਂ ਸੀ ਤੇ ਹੁਣ ਤੂੰ ਕਿੱਧਰਲੇ ਪਾਸੇ ਤੁਰਿਆ ਹੋਇਆ ਹੈ? ਤੇਰੀ ਪਾਰਟੀ ਉੱਥੇ ਪਾਰਲੀਮੈਂਟ ਦੇ ਵਿੱਚ ਇਸ ਬਿੱਲ ਦਾ ਵਿਰੋਧ ਕਰੇ, ਫਿਰ ਅਸੀਂ ਤੇਰੇ ਨਾਲ ਆ ਸਕਦੇ ਹਾਂ, ਨਹੀਂ ਨਹੀਂ ਆਉਂਦੇ, ਕਿਉਂਕਿ ਇਹ ਇੱਕ ਫਿਰਕੂ ਬਿੱਲ ਹੈਗਾ। ਸੋ ਇਹ ਵੀ ਚੱਲ ਰਿਹਾ ਹੈ ਤੇ ਇਸੇ ਤਰ੍ਹਾਂ ਨਾਲ ਇਹਨਾਂ ਨੂੰ ਮਤਲਬ ਪਤਿਆਉਣ ਦੀਆਂ ਕੋਸ਼ਿਸ਼ਾਂ ਇਹ ਹੋ ਰਹੀਆਂ ਨੇ। ਦੂਜੇ ਪਾਸੇ ਜਿਹੜੀ ਫਿਰਕਾ ਪ੍ਰਸਤੀ ਹੈ, ਉਹ ਵੱਡੀ ਪੱਧਰ ਦੇ ਉੱਤੇ ਫੈਲਾਈ ਜਾ ਰਹੀ ਹੈ। ਮੋਦੀ ਜੀ ਜਿਹੜੇ ਹੈ, ਆਪਣੇ ਅਮਿਤ ਸ਼ਾਹ ਜੀ ਪਾਰਲੀਮੈਂਟ ਦੇ ਵਿੱਚ ਜਿਹੜਾ ਬਿਆਨ ਦਿੰਦੇ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਬਾਰੇ, ਉਹਦੇ ਨਾਲ ਉਹ ਪੰਜਾਬ ਦੇ ਵਿੱਚ ਇੱਕ ਨਵੀਂ ਬਹਿਸ ਸ਼ੁਰੂ ਕਰਾਉਣਾ ਚਾਹੁੰਦੇ ਹੈ, ਕੋਈ ਨਾ ਕੋਈ ਗੜਬੜ ਵੀ ਕਰਾਉਣਾ ਚਾਹੁੰਦੇ ਹੈ। ਇੱਕ ਪਾਸੇ ਇਹ ਵੀ ਗੱਲਾਂ ਹੈਗੀਆਂ ਨੇ ਨਾਲ। ਤੇ ਇਸ ਕਰਕੇ ਅਸੀਂ ਸਮਝਦੇ ਹਾਂ ਕਿ ਇਹਦਾ ਜਵਾਬ ਕੋਈ ਕਿੱਟਾਂ ਨਹੀਂ ਹੈ, ਕਿੱਟਾਂ ਨਾਲ ਨਹੀਂ ਦੋਸਤੀ ਹੁੰਦੀ। ਤੁਹਾਡੇ ਅਮਲ ਦੇ ਵਿੱਚੋਂ ਪਤਾ ਲੱਗੂਗਾ ਵੀ ਤੁਹਾਡਾ ਅਮਲ ਕੀ ਹੈ। ਅਮਲ ਤਾਂ ਤੁਸੀਂ ਬੰਦਿਆਂ ਦਾ, ਹਾਲਾਂਕਿ ਸੁਪਰੀਮ ਕੋਰਟ ਨੇ ਰੋਕ ਲਾਈ ਹੋਈ ਹੈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਬਿਲਡਿੰਗ ਢਾਹੀ ਨਾ ਜਾਵੇ, ਬੰਦਾ ਜੇ ਦੋਸ਼ੀ ਦੀ ਬਜਾਏ ਉਹਦੇ ਤੇ ਸਿੱਧ ਵੀ ਹੋ ਜੇ ਕੋਈ, ਤਾਂ ਵੀ ਨਹੀਂ ਉਹਦਾ ਘਰ ਢਾਉਣਾ ਹੈਗਾ। ਘਰ ਢਾਉਣ ਦਾ ਇੱਕ ਤੌਰ ਤਰੀਕਾ ਹੈਗਾ, ਬਿਨਾਂ ਤੌਰ ਤਰੀਕਾ ਅਪਣਾਏ ਤੁਸੀਂ ਆਹ ਹੁਣੀ ਮਹਾਂਰਾਸ਼ਟਰ ਦੇ ਵਿੱਚ ਘਰ ਢਾਹ ਕੇ ਹਟੇ ਹੋ ਮੁਸਲਮਾਨਾਂ ਦੇ। ਸਾਰੀਆਂ ਥਾਵਾਂ ਤੇ, ਯੂਪੀ ਦੇ ਵਿੱਚ ਰੋਜ਼ ਅਜਿਹਾ ਕੁਛ ਹੁੰਦਾ, ਮੱਧ ਪ੍ਰਦੇਸ਼ 'ਚ ਹੁੰਦਾ। ਸੋ ਇਸ ਕਰਕੇ ਕਿੱਟਾਂ ਜਿਹੜਾ ਇੱਕ ਡਰਾਮੇਬਾਜ਼ੀ ਹੈ ਤੇ ਅਸੀਂ ਇਸ ਡਰਾਮੇਬਾਜ਼ੀ ਦੀ ਵੀ ਨਿਖੇਧੀ ਕਰਦੇ ਹਾਂ। ਦੂਸਰਾ ਦੋਸਤੋ, ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਦੋ ਅੰਤਰਰਾਸ਼ਟਰੀ ਘਟਨਾਵਾਂ ਨੇ ਜਿਹੜੀਆਂ, ਇਜ਼ਰਾਈਲ ਨੇ ਦੁਬਾਰਾ ਫੇਰ ਫਲਸਤੀਨ ਦੇ ਉੱਤੇ, ਹਮਾਸ ਦੇ ਉੱਤੇ ਬਹੁਤ ਜ਼ਿਆਦਾ ਅਟੈਕ ਕੀਤੇ ਹੋਏ ਹੈ, ਬਹੁਤ ਸਾਰੇ ਲੋਕ ਮਾਰੇ ਗਏ ਹੈ ਪਿਛਲੇ ਸਮਿਆਂ ਦੇ ਵਿੱਚ, ਤੇ ਉਹਦਾ ਜਿਹੜਾ ਅਸਰ ਹੈ ਉਹਨਾਂ ਦੇ ਆਪਣੇ ਦੇਸ਼ ਤੇ ਵੀ ਪੈ ਰਿਹਾ ਹੈ ਤੇ ਉਹਨਾਂ ਦੇ ਜਿਹੜੇ ਰਾਸ਼ਟਰਪਤੀ ਹੈ ਇਜ਼ਰਾਈਲ ਦਾ, ਪ੍ਰਧਾਨ ਮੰਤਰੀ ਨੇਤਨਯਾਹੂ ਤਾਂ ਹਮਲੇ ਕਰਾ ਰਿਹਾ ਹੈ, ਰਾਸ਼ਟਰਪਤੀ ਕਹਿ ਰਿਹਾ ਹੈ ਕਿ ਵੀ ਜਿਹੜੇ ਉੱਥੇ ਬੰਧਕ ਹਜੇ ਵੀ ਬੈਠੇ ਹੈਗੇ ਹਮਾਸ ਦੇ ਕੋਲ, ਉਹਨਾਂ ਨੂੰ ਛਡਾਉਣ ਤੋਂ ਬਿਨਾਂ ਆਹ ਲੜਾਈਆਂ ਕਰਨ ਦਾ ਕੋਈ ਫਾਇਦਾ ਨਹੀਂ ਗਾ। ਇਹ ਸੀਜ਼ ਫਾਇਰ ਦੁਬਾਰਾ ਹੋਣਾ ਚਾਹੀਦਾ, ਦੁਬਾਰਾ ਜੰਗਬੰਦੀ ਹੋਣੀ ਚਾਹੀਦੀ ਹੈ। ਵੀ ਇਹ ਇੱਕ ਬਿਲਕੁਲ ਹੀ ਮੈਨੂੰ ਤਾਂ ਇਸ ਗੱਲ ਦੇ ਉੱਤੇ ਦੁੱਖ ਹੈ ਕਿ ਵੀ ਅਸੀਂ ਉਹ ਬੰਦਿਆਂ ਨੂੰ ਛਡਾ ਨਹੀਂ ਰਹੇ ਤੇ ਤਬਾਹੀ ਕਰਨ ਦੇ ਉੱਤੇ ਲੱਗੇ ਹੋਏ ਹਾਂ। ਇਹ ਤੇ ਉੱਥੇ ਦੀਆਂ ਸੜਕਾਂ ਦੇ ਉੱਤੇ ਵੀ ਨੇਤਨਯਾਹੂ ਦੇ ਵਿਰੁੱਧ ਇਹਨਾਂ ਹਮਲਿਆਂ ਦੇ ਖਿਲਾਫ ਤੇ ਬੰਧਕਾਂ ਦੀ ਰਿਹਾਈ ਦੇ ਹੱਕ 'ਚ ਬਹੁਤ ਬੜੇ ਬੜੇ ਮੁਜ਼ਾਹਰੇ ਹੋ ਰਹੇ ਹੈ। ਸੋ ਉਹ ਦੇਸ਼ ਦੇ ਅੰਦਰ ਆਪ ਵੀ ਬਹੁਤ ਵੱਡੀ ਉਥਲ-ਪੁਥਲ ਚੱਲ ਰਹੀ ਹੈ ਤੇ ਨੇਤਨਯਾਹੂ ਆਪਣੀ ਗੱਦੀ ਬਚਾਉਣ ਲਈ ਵੀ ਤੇ ਦੂਜਾ ਵੀ ਅਮਰੀਕਾ ਦੀ ਸ਼ਹਿ ਦੇ ਨਾਲ ਇਸ ਹਮਾਸ ਨੂੰ ਤਬਾਹ ਕਰਨ ਦੇ ਉੱਤੇ ਲੱਗਿਆ ਹੋਇਆ ਹੈ। ਉੱਥੋਂ ਦੇ ਰਾਸ਼ਟਰਪਤੀ ਨੇ ਇਹ ਵੀ ਦੱਸਿਆ ਵੀ 251 ਕੁੱਲ ਬੰਧਕ ਸੀਗੇ ਜਿਹੜੇ ਹਮਾਸ ਨੇ ਲਏ ਸੀ ਤੇ ਉਹਨਾਂ ਚੋਂ 58 ਹਾਲੇ ਵੀ ਰਹਿੰਦੇ ਆ। ਇਹਨਾਂ 58 ਚੋਂ 34 ਦੀ ਡੈਥ ਹੋ ਚੁੱਕੀ ਹੈ, ਉਹਨਾਂ ਦੀਆਂ ਲਾਸ਼ਾਂ ਲੈਣੀਆਂ ਨੇ, ਬਾਕੀ ਬੰਦੇ ਜਿਉਂਦੇ ਵਾਪਸ ਲੈਣੇ ਹੈ। ਤੇ ਜਿੰਨਾ ਚਿਰ ਇਹ ਨਹੀਂ ਕਰਦੇ, ਇਹ ਲੜਾਈ ਦਾ ਕੋਈ ਫਾਇਦਾ ਨਹੀਂ ਗਾ। ਦੂਸਰੇ ਪਾਸੇ ਅਮਰੀਕਾ ਨੇ ਜਿਹੜੀ ਪਲਾਨ ਬਣਾਈ ਸੀ ਯਮਨ ਦੇ ਉੱਤੇ ਅਟੈਕ ਕਰਨ ਦੀ, ਉਹ ਉਹਨਾਂ ਦੀ ਬੜੀ ਸੀਕਰੇਟ ਪਲਾਨ ਸੀ। ਜਿਹੜੇ ਗਰੁੱਪ ਦੇ ਵਿੱਚ ਉਹ ਪਲਾਨ ਇੱਕ ਦੂਜੇ ਨਾਲ ਸਾਂਝੀ ਕੀਤੀ, ਉਸ ਗਰੁੱਪ ਦੇ ਵਿੱਚ ਇੱਕ ਪੱਤਰਕਾਰ ਵੀ ਸ਼ਾਮਲ ਸੀ ਤੇ ਉਸ ਪੱਤਰਕਾਰ ਕੋਲ ਜਦੋਂ ਉਹ ਪਲਾਨ ਗਈ ਤਾਂ ਉਹ ਲੀਕ ਹੋ ਗਈ ਤੇ ਸਾਰੀ ਦੁਨੀਆ 'ਚ ਰੌਲਾ ਪੈ ਗਿਆ। ਤੇ ਜਿਹੜੀ ਅਮਰੀਕਾ ਆਪਣੇ ਤੌਰ ਤੇ ਇੰਨੀਆਂ ਖੁਫੀਆ ਗੱਲਾਂ ਕਰਦਾ ਤੇ ਉੱਥੋਂ ਦੀ ਜਿਹੜੀ ਹੈੱਡ ਹੈ ਸਾਡੀ, ਅਸੀਂ ਬੜੇ ਖੁਸ਼ ਹਾਂ ਵੀ ਸਾਡੇ ਭਾਰਤ ਦੀ ਪਹਿਲਾਂ ਦੀ ਉਹਦੀਆਂ ਜੜ੍ਹਾਂ ਭਾਰਤ 'ਚ ਨੇ, ਉਹ ਪਿੱਛੇ ਆ ਕੇ ਵੀ ਗਈ ਹੈ, ਮੋਦੀ ਜੀ ਨਾਲ ਮਿਲੀ ਵੀ ਹੈ, ਬਾਕੀ ਵੀ ਤੁਲਸੀ ਗਬਾਰਡ, ਤੁਲਸੀ ਗਬਾਰਡ ਹੈ ਜਿਹੜੀ, ਉਹਨੂੰ ਕੋਈ ਪਛਤਾਵਾ ਨਹੀਂ, ਕਹਿੰਦੀ ਚਲੋ ਹੋ ਗਿਆ ਤਾਂ ਹੋ ਗਿਆ ਸਹੀ, ਮਤਲਬ ਇਸ ਕਿਸਮ ਦਾ ਹੈਗਾ। ਅਗਲੀ ਲਾਸਟ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਉਹ ਇਹ ਹੈ ਕਿ ਇਲਾਹਾਬਾਦ ਹਾਈ ਕੋਰਟ ਦੇ ਜੱਜ ਸ਼੍ਰੀ ਰਾਮ ਮਨੋਹਰ ਨਾਰਾਇਣ ਮਿਸ਼ਰਾ ਜੀ ਨੇ ਇੱਕ ਬਹੁਤ ਬਹੁਤ ਹੀ ਭੱਦੀ ਤੇ ਇੱਕ ਗਿਰੀ ਹੋਈ ਜਿਹੜੀ ਜੱਜਮੈਂਟ ਹੈ ਉਹ ਦਿੱਤੀ ਸੀਗੀ। ਇਲਾਹਾਬਾਦ ਹਾਈ ਕੋਰਟ ਦਾ ਜੱਜ ਹੈ ਉਹ, ਤਾਂ ਵੀ ਜੇ ਕੋਈ ਜਿਹੜੀ ਨਾਬਾਲਗ ਲੜਕੀ ਹੈ ਉਸ ਦੀਆਂ ਪ੍ਰਾਈਵੇਟ ਪਾਰਟਸ ਨੂੰ ਕੋਈ ਬੰਦਾ ਫੜਦਾ ਵੀ ਹੈ ਤੇ ਉਹਨੂੰ ਉਹਦੇ ਨਾਲੇ ਤੋੜ ਹੁੰਦਾ, ਤਾਂ ਇਹ ਕੋਈ ਰੇਪ ਨਹੀਂ ਗਾ ਬਣਦਾ, ਬਲਾਤਕਾਰ ਨਹੀਂ ਬਣਦਾ, ਨਾ ਬਲਾਤਕਾਰ ਦੀ ਕੋਸ਼ਿਸ਼ ਹੈ ਇਹ। ਇਸ ਫੈਸਲੇ ਦੇ ਵਿਰੁੱਧ ਮਾਨਯੋਗ ਸੁਪਰੀਮ ਕੋਰਟ ਨੇ ਕੱਲ੍ਹ ਆਪਣੇ ਆਪ 'ਚ ਹੀ ਨੋਟਿਸ ਲੈ ਕੇ ਅੱਜ ਜਸਟਿਸ BR Gavai ਉਸ ਦੇ ਉੱਤੇ ਆਪਣੀ ਸੁਣਵਾਈ ਸ਼ੁਰੂ ਕਰਨਗੇ ਤੇ ਉਸ ਫੈਸਲੇ ਨੂੰ ਰੱਦ ਕਰਨਗੇ। ਅਸੀਂ ਮੰਗ ਕਰਦੇ ਹਾਂ ਵੀ ਇਕੱਲਾ ਰੱਦ ਹੀ ਨਾ ਕਰਿਆ ਜਾਵੇ, ਅਜਿਹੇ ਜੱਜ ਦੇ ਉੱਤੇ ਸਖਤ ਕਾਰਵਾਈ ਵੀ ਕੀਤੀ ਜਾਵੇ, ਉਹਦੀ ਸੋਚ ਕਿੱਡੀ ਮਾੜੀ ਹੈ ਤੇ ਉਹਦੇ ਤੋਂ ਕੰਮ ਵੀ ਲਿਆ ਜਾਵੇ, ਅਜਿਹਾ ਗੰਭੀਰ ਕਿਸਮ ਦਾ ਕੰਮ ਹੈ ਜਿਹੜਾ ਉਹਨੂੰ ਨਾ ਦਿੱਤਾ ਜਾਵੇ, ਕਿਉਂਕਿ ਇਹ ਲੋਕ ਇਨਸਾਫ ਘੱਟ ਤੇ ਬੇਇਨਸਾਫੀਆਂ ਜ਼ਿਆਦਾ ਕਰਦੇ ਆ। ਕਿਉਂ ਕਰਦੇ ਆ, ਇਹਦੀ ਵੀ ਇਨਕੁਆਇਰੀ ਹੋਵੇ ਵੀ ਕਿਉਂ ਇਹ ਅਜਿਹਾ ਉਹਨੇ ਫੈਸਲਾ ਦਿੱਤਾ ਹੈਗਾ। ਜਿਹੜੇ ਬੰਦੇ ਨੂੰ ਛੱਡਿਆ ਇਸ ਬਲਾਤਕਾਰ ਦੇ ਦੋਸ਼ ਚੋਂ, ਕੋਈ ਕਿਸੇ ਕਿਸਮ ਦੀ ਕੋਈ ਹੋਰ ਗੱਲ ਤਾਂ ਨਹੀਂ, ਦਿੱਲੀ ਹਾਈ ਕੋਰਟ ਵਾਲੇ ਜੱਜ ਵਾਲਾ ਕੰਮ ਤਾਂ ਨਹੀਂ, ਇਹਦੀ ਇਨਕੁਆਇਰੀ ਵੀ ਕਰਨੀ ਚਾਹੀਦੀ ਹੈ।
ਬਸ ਲਾਸਟ ਗੱਲ ਦੋਸਤੋ, ਕੱਲ੍ਹ ਪਾਰਲੀਮੈਂਟ ਦੇ ਵਿੱਚ ਪਤਾ ਲੱਗਿਆ ਵੀ ਜਿਹੜਾ ਜੰਗਲਾਤ ਮਹਿਕਮਾ ਤੇ ਸਾਡਾ ਵਾਤਾਵਰਨ ਵਾਲਾ ਮਹਿਕਮਾ ਹੈਗਾ, ਇਸ ਮਹਿਕਮੇ ਨੇ ਪਿਛਲੇ ਸਾਲ 2025-26 ਦੇ ਵਿੱਚ ਜਿਹੜਾ ਹੈ, 24-25 ਦੇ ਵਿੱਚ ਕੁੱਲ ਬਜਟ ਹੈ ਜਿਹੜਾ ਉਹ 858 ਕਰੋੜ ਰੱਖਿਆ ਹੋਇਆ ਸੀ। ਉਸ 858 ਕਰੋੜ ਦੇ ਵਿੱਚੋਂ ਹਵਾ ਨੂੰ ਸ਼ੁੱਧ ਕਰਨ ਲਈ, ਬਾਕੀ ਚੀਜ਼ਾਂ ਨੂੰ ਕਰਨ ਲਈ, ਸਾਰੀਆਂ ਵਾਤਾਵਰਨ ਦੇ ਵਾਸਤੇ ਸਿਰਫ 7 ਕਰੋੜ 22 ਲੱਖ ਖਰਚੇ, ਜਾਣੀ 1% ਤੋਂ ਵੀ ਘੱਟ ਰੁਪਈਏ ਖਰਚੇ 858 ਕਰੋੜ ਚੋਂ, ਬਾਕੀ ਬਿਨਾਂ ਖਰਚੇ ਪਏ ਰਹੇ। ਐਨਵਾਇਰਮੈਂਟ ਤਾਂ ਜ਼ਿਆਦਾ ਸਾਫ਼ ਹੋ ਗਿਆ ਸੀ, ਹਵਾ ਇੰਨੀ ਜ਼ਿਆਦਾ ਸਾਫ਼ ਹੋ ਗਈ ਕਿ ਸਰਕਾਰ ਕੋਲ ਕੰਮ ਹੀ ਕੋਈ ਨਹੀਂ ਸੀਗਾ ਤੇ ਦੁਨੀਆ ਭਰ ਦੇ ਲੋਕ ਜਿਹੜੇ ਹੈ ਉਹ ਤਾਂ ਸਗੋਂ ਇੱਥੇ ਆਉਂਦੇ ਸੀਗੇ ਹਵਾ ਚੰਗੀ ਲੈਣ ਲਈ, ਤੇ ਭਾਰਤ ਸਰਕਾਰ ਨੇ ਉਹ ਪੈਸੇ ਬਚਾ ਲਏ। ਇਹ ਹੁਣ ਦੱਸਣਾ ਪਊਗਾ ਵੀ ਇਹ ਸਰਕਾਰ ਕਿੰਨੀ ਕੁ ਐਫੀਸ਼ੀਐਂਟ ਹੈ, ਕਿੰਨੀ ਕੁ ਕਾਰਜ ਕੁਸ਼ਲ ਹੈ। ਸੋ ਜਿੱਧਰ ਨੂੰ ਦੇਸ਼ ਤੁਰ ਰਿਹਾ, ਉਸੀ ਜਿਹੀ ਕਾਰਜ ਕੁਸ਼ਲਤਾ ਇਸ ਸਰਕਾਰ ਦੀ ਨਜ਼ਰ ਆਈ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।